ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਤਰੀਕ ਹੈਗੀ ਤੇਈ ਤਰੀਕ ਆ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਤੇ ਆਹ ਪੂਰੇ ਖੜੇ ਆ, ਦੇਖ ਸਕਦੇ ਹੋ। ਤੇ ਪੰਪ ਤੇ ਖੜੇ ਸੀਗੇ, ਪੰਪ ਤੇ ਆਪਾਂ ਤਾਂ ਖੜੇ ਆ। ਤੇ ਹੁਣ ਵੀਰ ਚਾਹ ਬਣਾਉਣੇ ਆ। ਤੇ ਸਵੇਰ ਦੇ ਵੱਜੇ ਨੇਗੇ ਅੱਠ, ਤੇ ਆਪਾਂ ਰਾਤ ਦੇ ਤੁਰਦੇ ਫਿਰਦੇ ਆ। ਤੇ ਇੱਥੋਂ ਮੰਨ ਲਓ ਜੀ ਸ੍ਰੀ ਹਜ਼ੂਰ ਸਾਹਿਬ ਰਹਿ ਗਿਆ ਵਾ ਪੰਜ ਸੌ ਕਿਲੋਮੀਟਰ ਰਹਿ ਗਿਆ ਬਸ। ਤੇ ਬਸ ਹੁਣ ਚਾਹ ਚੂ ਬਣਾਉਣੇ, ਫਿਰ ਤੁਰਦੇ ਆ। ਤੇ ਆ ਜਾਓ।
ਕਿੱਲੇ ਛਬੜੀ ਜੋ ਨਿਤਰਿਆ ਪਾਣੀ ਮੈਂ ਗਲਾਸ ਨਾਲ ਪੀਤਾ ਆਪ।
ਕਾਨਪੁਰ ਸਾਹਿਬ ਅਸੀਂ ਪਾਈਏ ਹੱਥ ਕਿ ਨਾ?
ਲਓ ਜੀ, ਦੇਖੋ ਦੇਸੀ ਜੁਗਾੜ, ਪਾਉਣੀ ਹੈ ਨਹੀਂ ਸੀਗੀ, ਕੱਪੜਾ ਧਰ ਕੇ ਪਾਉਣ ਦੀ।
ਲੈ
ਆ ਲਾ ਲਾ ਦਿਓ ਉਹ ਨਾਲ। ਇੱਕ ਗਲਾਸ ਤਾਂ ਭਾਈ, ਇੱਕ ਗਲਾਸ ਤਾਂ ਭਾਈ, ਉਹ ਕਹਿੰਦਾ ਮੈਂ ਪੀਣੀ ਨਹੀਂ।
ਲਓ ਜੀ, ਸਭ ਨੇ ਚਾਹ ਛਕ ਲਈ ਤੇ ਬਸ ਉਹਨਾਂ ਦਾ ਸਮਾਨ ਸਮੂਨ ਰੱਖਦੇ ਆ ਤੇ ਬਸ ਤੁਰਦੇ ਆ ਹੁਣ। ਸਤਿ ਸ੍ਰੀ ਅਕਾਲ। ਤੇ ਚਲੋ ਜੀ, ਚੱਲ ਤੁਰ ਪਏ ਜੀ। ਤੇ ਲਓ ਜੀ, ਸਾਢੇ ਅੱਠ ਆਪਾਂ ਚੱਲੇ ਤੁਰ ਪਏ ਤੇ ਪੰਜਾਹ ਕਿਲੋਮੀਟਰ ਰਹਿ ਗਿਆ, ਉਹ ਪੰਜਾਹ ਸੌਰੀ ਜੀ ਪੰਜ ਸੌ ਕਿਲੋਮੀਟਰ ਪਿਆ। ਆਪਣਾ ਕਿਵੇਂ ਚੌਵੀ ਘੰਟੇ ਟਰੈਕਟਰ ਚੱਲਦਾ ਵਾ ਰੱਬ ਦੀ ਮਿਹਰ ਨਾਲ। ਤੇ ਪਹਿਲਾਂ ਮੰਨ ਲਓ ਮੁੰਡੇ ਚਲਾਉਂਦੇ ਸੀਗੇ ਤੇ ਹੁਣ ਸਾਡੀ ਸ਼ਿਫਟ ਦਿਨਾਂ ਦੀ ਆ। ਦੇਖੋ ਜੀ, ਆ ਵੀਰਾ ਤੇ ਵਾਰੀ ਇੱਧਰ ਮੈਂ ਤੂੰ ਵੀਰਾ ਚਲਾ ਰਿਹਾ, ਦੇਖ ਸਕਦੇ ਹੋ ਜੀ। ਘਾਟ ਕਿੰਨਾ ਦੇਖੋ ਖਤਰਨਾਕ, ਇੱਧਰ ਪਹਾੜ ਦੇਖੋ ਜੀ ਕਿੰਨੇ ਉੱਚੇ ਆ। ਲਓ ਕਰੋ ਚੈੱਕ ਬਈ। ਚਲੋ ਫਿਰ ਆ ਜੀ ਵੀਰਾ, ਤਰੁੱਲ ਘਾਟ ਆ ਚੁੱਕੇ ਆ, ਦੇਖ ਲਓ ਜੀ। ਪਹਾੜ ਦੇਖੋ ਜੀ ਉੱਚੇ ਉੱਚੀਆਂ ਨੇ, ਦੇਖੋ ਬੜਾ ਕੱਟ ਕੇ ਸੜਕ ਬਣਾ ਲਈ ਲੈ, ਬਹੁਤ ਡੂੰਘੀਆਂ ਡੂੰਘੀਆਂ ਨੇ ਜੀ। ਆ ਇੱਧਰ ਬੱਲੀਆਂ ਨਿਕਲੀਆਂ ਪਈਆਂ ਨੇ ਇੱਧਰ।
ਦੇਖ ਲਓ ਜੀ ਇੱਧਰ ਵੀ ਦੇਖੋ ਜੀ ਪਾਣੀਆਂ ਦੇ ਪੈਪ ਟੋਟਲ ਘਰ ਚ ਐ ਸਪਲਾਈ ਹੁੰਦਾ ਜੀ ਪਾਣੀ ਪੀਣ ਵਾਲਾ। ਪਹਾੜੀਆਂ ਇਲਾਕਿਆਂ 'ਚ ਮੰਨ ਲਓ ਦੇਖ ਲਓ ਜੀ, ਵਿੱਚ ਵਿੱਚ ਮਾੜੇ ਮਾੜੇ ਪਿੰਡ ਨੇਗੇ, ਇੱਕ ਹੀ ਸਕੂਲ ਆ, ਮਾੜੀ ਜਿਹੀ ਟੈਂਕੀ ਆ। ਤੇ ਛੋਟੇ ਮੋਟੇ ਮੈਂ ਤਾਂ ਆਹੀ ਕੰਮ ਕਰਕੇ ਮੰਨ ਲਾ ਕੰਮ ਗੁਜ਼ਾਰਾ ਕਰਦੇ ਨੇ ਭਾਈ। ਜਦੋਂ ਮੈਂ ਸੰਖਿਆ ਵੀ ਇਹਨਾਂ ਦੀ, ਮੈਂ ਕਹਿੰਦਾ ਹੋਊਗੀ ਸੌ ਦੋ ਸੌ, ਸੌ ਦੋ ਸੌ ਹੀ ਇਹਨਾਂ ਦੀ। ਸੁੱਕਿਆ ਪਿਆ ਜਮਾਂ ਹੀ ਦੇਖੋ ਜੀ, ਤੇ ਅੱਗ ਉੱਗ ਲੱਗੀ ਲੱਗਦੀ ਆ। ਆਹ ਦੇਖੋ ਜੰਗਲ ਨੂੰ ਅੱਗ ਲੱਗੀ ਹੋਈ ਹੈ, ਦੇਖ ਲਓ ਜੀ। ਆਹ ਲਓ ਜੀ ਪਾਣੀ ਦੇ ਕਮਲ ਦਾ ਫੁੱਲ ਤੇ ਦੇਖਿਆ ਨਹੀਂ ਮੈਂ ਦੇਖ। ਪਹਾੜੀ ਇਲਾਕੇ 'ਚ ਗੁਰਦੁਆਰਾ ਸਾਹਿਬ ਤੇ ਹੁਣ ਤੇ ਪ੍ਰਸ਼ਾਦਾ ਪਾਣੀ ਛਕਾਂਗੇ Rachhin ਦੀ ਸੰਗਤ ਤੇ ਆ ਜਾਓ। ਟਾਈਮ ਦੇਖ ਲਓ ਜੀ, ਸਾਢੇ ਦਸ ਹੋ ਗਏ ਆ ਤੇ ਹੁਣ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਆ ਜਾਓ। ਲਓ ਜੀ, ਕਹਿੰਦੇ Rachhin ਦੀ ਸੰਗਤ ਪ੍ਰਸ਼ਾਦਾ ਲਾਉਣ ਦੀ ਤਿਆਰੀ ਕਰ ਰਹੀ ਆ। ਵੀਰ ਆਟਾ ਗੁੰਨ ਰਿਹਾ ਤੇ ਵਾ ਪ੍ਰਸ਼ਾਦੇ ਦੀ ਤਿਆਰੀ ਕਰ ਰਹੇ ਆ ਜੀ। ਫਿਰ Rachhin ਦੀ ਸੰਗਤ ਪ੍ਰਸ਼ਾਦਾ ਲਾਉਂਦੀ।
ਉਹ ਬੁੱਢਾ ਥੋੜਾ ਤਾਂ ਲਿਆ।
Rachhin ਦੀ ਸੰਗਤ ਜੀ ਪ੍ਰਸ਼ਾਦਾ ਲਾਉਂਦੀ।
ਤੇ ਲਓ ਜੀ ਵੀਰੇ, ਪ੍ਰਸਾਦਾ ਪਾਣੀ ਆਪਾਂ ਛਕ ਲਿਆ ਸੀਗਾ ਤੇ ਹੁਣ ਤੁਰ ਪਏ ਤੇ ਟਾਈਮ ਹੋ ਗਿਆ ਬਾਰਾਂ ਵੱਜ ਗਏ ਵੀਰੋ, ਤੇ ਚਲੋ ਫਿਰ ਆ ਜਾਓ।
ਆਹ ਦੇਖੋ ਜੀ ਕੈਸ਼ੀਆਂ। ਤੇ ਹਾਂਜੀ, ਇਹਦੇ ਦੇਸ਼ ਆਦੋਂ ਜੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀਗੇ ਤੇ ਬਈ ਪ੍ਰਸ਼ਾਦਾ ਪਾਣੀ ਵੀ ਛਕ ਲਿਆ ਸੀਗਾ। Vlog ਆਪਾਂ ਤਾਂ ਨਹੀਂ ਬਣਾਇਆ ਹੈਗਾ ਜੋ ਕਿ ਨਾ ਬੈਟਰੀ ਲੋ ਜੀ ਫੋਨ ਦੀ। ਤੇ ਮੰਨ ਲਓ ਜੀ ਸਾਢੇ ਛੇ ਆਪਾਂ ਉਰੇ ਪਹੁੰਚ ਗਏ ਸੀਗੇ ਤੇ ਆਪਾਂ ਨੂੰ ਚਾਰ ਕਿਲੋਮੀਟਰ ਨਾ ਇੰਨਾ ਸੜਕ ਟੁੱਟੀ ਹੋਈ ਸੀ ਬਹੁਤ ਜ਼ਿਆਦਾ ਹੱਦ ਤੋਂ ਵੱਧ, ਜੋ ਕਿ ਉਹਦੇ ਆਪਾਂ ਨੂੰ ਬਹੁਤ ਮੰਨ ਲਾ ਦੋ ਤਿੰਨ ਘੰਟੇ ਲੱਗ ਗਏ ਉਹਨੂੰ ਲੰਘਣ ਨੂੰ ਹੀ। ਤੇ ਬਸ ਹੁਣ ਕਹਿੰਦੇ ਇੱਥੋਂ ਤਿੰਨ ਸੌ ਕਿਲੋਮੀਟਰ ਰਹਿ ਗਿਆ ਤੇ ਮੰਨ ਲਾ ਪਤਾ ਨਹੀਂ ਕਹਿੰਦੇ ਚਾਰ ਪੰਜ ਦਸ ਕਿਲੋਮੀਟਰ ਟੁੱਟੀ ਹੋਈ ਸੜਕ ਆ ਤੇ ਬਾਕੀ ਸਾਰੀ ਬਈ ਹਾਈਵੇ ਆ, ਪੂਰਾ ਵਧੀਆ ਸੜਕ ਆ। ਤੇ ਬਸ ਹੁਣ ਤੁਰਦੇ ਆ, ਤੇਲ ਤੂਲ ਅਸੀਂ ਪਾ ਲਿਆ ਦੁਬਾਰਾ ਤੋਂ, ਫਿਰ ਟੈਂਕੀ ਫੁੱਲ ਆ ਕਰਤੀ, ਕਹਿੰਦਾ ਆਪਾਂ ਲੈ ਕੇ ਨੀ ਟੈਂਕ ਉਹ ਚ ਪਾ ਲਿਆ ਤੇ ਪਹਿਲਾਂ ਵੀ ਆਪਾਂ ਪੈਟਰੋਲ ਪੰਪ ਤੇ ਪਾਇਆ ਸੀਗਾ। ਤੇ ਬਸ ਹੁਣ ਤੁਰਦੇ ਆ ਤੇ ਮੰਨ ਲਾ ਅੱਜ ਅਸੀਂ ਪਹੁੰਚ ਜਾਵਾਂਗੇ ਵੀ। ਤੇ ਆਪਾਂ ਨੇ ਅੱਜ ਅੱਜ ਚ ਮੰਨ ਲਓ ਹੁਣ ਵੱਜੇ ਸੱਤ ਸੱਤ ਵੱਜ ਗਏ, ਸਾਢੇ ਕੁ ਸੱਤ, ਸੱਤ ਦਸ ਹੋ ਗਏ। ਤੇ ਬਸ ਹੁਣ ਤੁਰ ਪੈਣਾ ਇੱਥੋਂ। ਹੁਣ ਤੁਰ ਕੇ ਮੰਨ ਲਾ ਚਾਰ ਕਿਲੋਮੀਟਰ ਬਹੁਤ ਟਾਈਮ ਲੱਗ ਜੂ ਤੇ ਬਾਕੀ ਹਾਈਵੇ ਆ ਤੇ ਬਸ ਤਿੰਨ ਸੌ ਕਿਲੋਮੀਟਰ ਰਹਿ ਗਿਆ। ਤੇ ਬਸ ਅੱਜ ਮੰਨ ਲਾ ਅੱਜ ਸਾਡੀ ਆਖਰੀ ਰਾਤ ਹੀ ਹੈ ਬਸ। ਤੇ ਕੱਲ੍ਹ ਨੂੰ ਪੱਕਾ ਉੱਥੇ ਪਹੁੰਚਾਵਾਂਗੇ, ਸਵੇਰੇ ਪਹੁੰਚ ਜਾਵਾਂਗੇ ਪੰਜ ਵਜੇ ਜਾ ਕੇ, ਪਤਾ ਆਪਾਂ ਰਾਤ ਨੂੰ ਹੀ ਪਹੁੰਚ ਜਾਈਏ ਤਿੰਨ ਵਜੇ, ਕੀ ਪਤਾ ਨਹੀਂ, ਕੁਛ ਨਹੀਂ ਪਤਾ, ਪੱਕਾ ਨਹੀਂ ਕਹਿ ਸਕਦੇ ਹੈਗੇ। ਪਰ ਹੁਣ ਅੱਜ ਦੀ ਰਾਤ ਹੀ ਇਕੱਲੀ ਆਪਣੇ ਕੋਲੇ ਤੇ ਪਹੁੰਚ ਜਾਣਾ। ਤੇ ਬਸ ਚੱਲਦੇ ਆ ਤੇ ਆ ਜਾਓ। ਤੇ ਟਾਈਮ ਹੋ ਗਿਆ ਸਾਢੇ ਸੱਤ ਹੋ ਗਿਆ ਤੇ ਮੰਨ ਲਓ ਅੱਧਾ ਘੰਟਾ ਚਾਹ ਨੂੰ ਲੱਗ ਜੂਗਾ। ਤੇ ਮੰਨ ਲਾ ਅੱਠ ਦਸ ਦੂ ਤੇ ਮੰਨ ਲਾ ਦਸ ਚਾਲੀ ਵੀ ਲੱਗ ਜਾਂਦੇ, ਕੋਈ ਪਤਾ ਨਹੀਂ। ਤੇ ਬਸ ਇਹ ਤੋਂ ਬਾਅਦ ਇਹ ਤੋਂ ਅੱਸੀ ਕਿਲੋਮੀਟਰ ਆ ਬਸ ਸਹਿ ਹਜ਼ੂਰ ਸਾਹਿਬ ਜੀ। ਬਸ ਫਿਰ ਪਹੁੰਚ ਜਾਣਾ ਵਾ, ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਆ ਜਾਓ। ਤੇ ਵੀਰੋ ਕਰੋ ਚੈੱਕ, ਪਹੁੰਚ ਗਏ ਵੀਰੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ ਚ। ਤੇ ਤੁਹਾਨੂੰ ਦੱਸਦੀ ਵੀਰੋ ਆਪਾਂ ਨੂੰ ਕਿੰਨੇ ਦਿਨ ਲੱਗ ਗਏ ਤੇ ਕਿੰਨੀਆਂ ਰਾਤਾਂ ਲੱਗ ਗਈਆਂ। ਤੇ ਆਪਾਂ ਨੂੰ ਵੀਰੋ ਆਪਾਂ ਤੁਰੇ ਸੀ ਪਿੰਡੋਂ ਦਸ, ਮੰਨ ਲਾ ਸਾਢੇ ਕੁ ਦਾ ਤੁਰੇ ਸੀ ਨਾ ਵੀਹ ਤਰੀਕ ਨੂੰ ਪਹਿਲੇ ਮਹੀਨੇ ਦੋ ਹਜ਼ਾਰ ਪੱਚੀ ਚ। ਤੇ ਅੱਜ ਤਰੀਕ ਹੈਗੀ ਵੀਰੋ ਚੌਵੀ ਤਰੀਕ ਆ ਤੇ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਤੇ ਮੰਨ ਲਓ ਜੀ ਤੁਹਾਨੂੰ ਦੱਸ ਦਿੰਦੇ ਆ, ਤੇ ਦਿਨ ਲੱਗ ਗਏ ਆਪਣੇ ਵੀਰੋ ਪੰਜ ਤੇ ਰਾਤਾਂ ਲੱਗ ਗਈਆਂ ਪੂਰੀਆਂ ਚਾਰ। ਤੇ ਬਸ ਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਤੇ ਬਸ ਬਲੌਗ ਆਪਣੇ ਦੇਖੀ ਜਾਇਓ ਤੇ ਤੁਹਾਨੂੰ ਸਭ ਕੁਝ ਦਿਖਾਵਾਂਗੇ ਤੇ ਦਰਸ਼ਨ ਵੀ ਕਰਾਵਾਂਗੇ। ਤੇ ਬਸ ਹੁਣ ਪ੍ਰਸਾਦਾ ਪਾਣੀ ਛਕ ਲਈਏ ਤੇ ਬਾਕੀ ਗੱਲਬਾਤ ਤੁਹਾਡੇ ਅੱਗੇ ਕਰਦੇ ਹਾਂ ਪ੍ਰਸਾਦਾ ਛਕਣ ਤੋਂ ਬਾਅਦ। ਤੇ ਆ ਜਾਓ। ਤੇ ਹਾਂਜੀ ਅੱਜ ਦਾ ਬਲੌਗ ਵੀਰੇ ਇੰਨਾ ਕੀ ਆ। ਤੇ ਬਸ ਤੁਹਾਨੂੰ ਸੱਚਖੰਡ ਹਜ਼ੂਰ ਸਾਹਿਬ ਤੁਹਾਨੂੰ ਕੱਲ੍ਹ ਨੂੰ ਦਰਸ਼ਨ ਕਰਾਵਾਂਗੇ ਮੰਨ ਲਓ ਵੀ ਅਗਲੇ ਬਲੌਗ 'ਚ। ਤੇ ਬਸ ਬਲੌਗ ਦੇਖਣੇ ਲਾਈਕ ਕਮੈਂਟ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਫਿਰ ਆ ਜਾਓ।